ਇਹ ਕਾਫੀ ਚਿਰ ਤੋਂ ਪਹਿਲਾਂ ਇਹਨਾਂ ਯੂਨੀਅਨ ਤੇ ਕਬਜ਼ਾ ਕੀਤਾ ਸੀ ਅੱਜ ਲਾਭ ਸਿੰਘ ਨੇ, ਜਿਹਦੇ ਬੇਟੇ ਨੇ ਸਾਡੇ ਪ੍ਰਧਾਨ ਨੂੰ ਮਾਰਿਆ। ਉਸ ਤੋਂ ਬਾਅਦ ਚ ਅਸੀਂ ਸਾਰੇ ਚੁੱਪ ਕਰਕੇ ਚਲੋ ਦੁਕਾਨਾਂ ਬਣਾ ਲਈਆਂ, ਕੋਈ ਗੱਲ ਨਹੀਂ। ਹੁਣ ਇਹਨੇ ਪੰਦਰਾਂ ਵੀਹ ਦਿਨ ਹੋ ਗਏ ਨੇ, ਫਿਰ ਬੰਦੇ ਨਾਲ ਲੈ ਕੇ ਰਾਤ ਤੇ ਚੋਰੀ ਬੰਦੇ ਲੈ ਕੇ ਇਹਨੇ ਆ ਕੰਧ ਮਾਰ ਦਿੱਤੀ। ਅਸੀਂ ਇਹਨੂੰ ਸਮਝਾਇਆ ਬੜਾ ਕਿ ਬੰਦਾ ਬਣ ਜਾ, ਇਹ ਕੰਮ ਠੀਕ ਨਹੀਂ, ਨੁਕਸਾਨ ਹੋ ਜੇ ਬੰਦੇ ਦਾ ਫਾਇਦਾ ਕੋਈ ਨਹੀਂ ਹੁੰਦਾ, ਸਾਡੀ ਮੰਨ ਜਾ। ਇਹਨੇ ਕੱਲ ਫਿਰ ਦੋ ਦਿਨ ਆ ਵੀ ਇਹਦੇ ਦਾ ਵੀ ਛਟਾਲੀ ਇਹਨੇ ਰਾਤ ਨੂੰ ਬੰਦੇ ਸਵਾਂਦਾ ਸੀ ਇੱਥੇ। ਅੱਜ ਫਿਰ ਯੂਨੀਅਨ ਸਾਰੀ ਨੇ ਏਕਾ ਕੀਤਾ ਕਿ ਇਹ ਕੰਧ ਢਾਹ ਦਿਓ। ਸਰ ਜਦੋਂ ਕੰਧ ਢਾਹਣ ਲੱਗੇ ਇਹ ਆ ਗਏ, ਇਹਨੇ ਆਉਂਦੀ ਆ ਪ੍ਰਧਾਨ ਦੇ ਇਹ ਹਿੱਕ 'ਚ ਇੱਟ ਮਾਰੀ ਛਾਤੀ 'ਚ। ਇਹ ਸਰਦਾਰ ਹਰਭਜਨ ਸਿੰਘ ਅਟਵਾਲ ਤਗੜ ਕਲਾਂ ਜੀ, ਡੈਥ ਹੋ ਗਈ ਮੌਕੇ ਤੇ ਹੀ, ਉਹ ਡਿੱਗ ਪਈ ਮੌਕੇ ਤੇ, ਹਸਪੀਟਲ ਆ ਕੇ ਉਹਨਾਂ ਆਖਿਆ ਡਿਕਲੇਅਰ ਕਰਾ ਦਿੰਦੇ।
ਇੱਟ ਵੱਜਣ ਦੇ ਨਾਲ।
ਅਸੀਂ ਪੁਲਿਸ ਨੂੰ ਮਿਲੇ, deputy ਸਾਹਿਬ ਨੂੰ ਮਿਲੇ। deputy ਸਾਹਿਬ ਨੇ ਸਾਨੂੰ ਬੜੀ ਵਧੀਆ ਸਲਾਹ ਦਿੱਤੀ, ਐਵੇਂ ਕਾਹਨੂੰ ਕਹਿਣਾ, ਉਹਨਾਂ ਦੀ ਸਲਾਹ ਸਿਰ ਮੱਥੇ, ਪਰ ਇਹ ਬੰਦੇ ਨੇ ਮੌਕਾ ਨਹੀਂ ਦਿੱਤਾ ਸਾਨੂੰ, ਸਾਡਾ ਨੇ ਬੰਦਾ ਮਾਰਤਾ ਨਜਾਇਜ਼ ਜੀ। ਅਸੀਂ ਸਾਰੇ ਪ੍ਰਸ਼ਾਸਨ ਕੋਲ ਕਹਿੰਦੇ ਆ ਵੀ ਇਹਨਾਂ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਹੈ। ਸਾਨੂੰ ਬੇਨਤੀ ਪ੍ਰਸ਼ਾਸਨ ਅੱਗੇ, ਉਹ ਕਬਜ਼ਾ ਵੀ ਢੁਆਇਆ ਜਾਏ ਸਾਰਾ ਜਿਹੜਾ ਨਜਾਇਜ਼ ਕੀਤਾ ਇਹਨਾਂ ਨੇ।
ਮੈਂ ਗੁਲਜ਼ਾਰ ਸਿੰਘ ਜੀ, ਅਹ ਪਹਿਲਾਂ ਮੈਂ ਪ੍ਰਧਾਨ ਰਿਹਾ, ਹੁਣ ਸਾਬਕਾ ਸਾਬਕਾ ਪ੍ਰਧਾਨ।
ਸਾਬਕਾ ਪ੍ਰਧਾਨ ਕੌਣ ਹੈ?
ਹੁਣ ਮੇਰੀ ਜਗ੍ਹਾ ਭਜਨ ਸਿੰਘ ਤੱਗੜ ਜੀ ਆਏ ਸੀ ਤੇ ਉਹਨਾਂ ਨੇ ਕੰਧ ਕੱਢੀ, ਘੱਟੋ ਘੱਟ ਦਸ ਬਾਰਾਂ ਦਿਨ ਹੋ ਗਏ, ਘੱਟੋ ਘੱਟ ਪੱਚੀ ਤੀਹ ਬੰਦੇ ਹਥਿਆਰਾਂ ਵਾਲੇ ਲਿਆ ਕੇ ਰਾਤ ਦੇ ਟਾਈਮ ਤੇ ਕੰਧ ਬਦਮਾਸ਼ੀ ਨਾਲ ਮਾਰ ਗਏ ਤੇ ਸਾਨੂੰ ਡਰਾ ਦਿੰਦੇ, ਅਸੀਂ ਬੰਦੇ ਮਾਰ ਦਿਆਂਗੇ ਬੰਦੇ ਨਾਲ।
ਆ ਬਾਰਾਂ ਪੰਦਰਾਂ ਦਿਨ ਹੋ ਗਏ, ਰਾਤ ਲੈ ਕੇ ਰਾਤ ਹੀ।
ਅਸੀਂ ਹੁਣ ਬੜੀ ਮੁਸ਼ਕਲ ਯੂਨੀਅਨ ਇਕੱਠੀ ਕਰਕੇ ਕੰਧ ਢਾਈ ਆ, ਜੋ ਕਿ ਉਹ ਆਇਆ ਲਾਭ ਸਿੰਘ ਦਾ ਮੁੰਡਾ, ਕੀ ਨਾਂ ਉਹਦਾ, ਸੰਨੀ ਸੰਨੀ ਉਹਨੇ ਸਾਡੇ ਪ੍ਰਧਾਨ ਦੇ ਆਉਣ ਦੀ ਸਪਾਟ ਛਾਤੀ 'ਚ ਇੱਟ ਮਾਰੀ, ਉਹ ਪ੍ਰਧਾਨ ਸਾਡੇ ਡਿੱਗ ਪਏ ਉਸ ਵੇਲੇ, ਬਸ ਦੋ ਕੁ ਮਿੰਟ ਬਾਅਦ ਸ- ਦਮ ਛੱਡ ਗਏ।
ਅੱਜ ਇੱਕ ਨਾ ਇਤਲਾਹ ਮਿਲੀ ਸੀ ਵੀ truck union ਮੁਕੇਰੀਆਂ ਵਿਖੇ ਕੋਈ ਝਗੜਾ ਹੋਇਆ, ਜਿਹਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਜੋ ਪਹਿਲਾਂ ਐਸਐਚਓ ਸਾਹਿਬ, ਬਾਅਦ ਚ ਮੈਂ ਵੀ ਮੌਕੇ ਤੇ ਪਹੁੰਚਾ। ਜੋ truck union ਤੇ ਆ ਆਪਣੇ ਜਿਹੜਾ ਗੁਆਂਢੀ ਆ ਸੰਦੀਪ ਸਿੰਘ ਨਾਲ ਪਿਛਲੇ ਕ- ਲ- ਅਹ ਕਾਫੀ ਲੰਬੇ ਸਮੇਂ ਤੋਂ ਜਗ੍ਹਾ ਦੀ ਮਾਲਕੀ ਨੂੰ ਲੈ ਕੇ ਚੱਲ ਰਿਹਾ, ਜਿਹਦੇ ਵਿੱਚ ਹਾਈ ਕੋਰਟ ਦੇ ਵੀ ਆਰਡਰ ਹੋਏ ਹੋਏ ਆ ਦੋ ਹਜ਼ਾਰ ਪੰਜ ਦੇ। ਹੁਣ ਪਿਛਲਾ ਕੋਈ ਵੀਹ ਦਿਨ ਪਹਿਲਾਂ ਸੰਦੀਪ ਸਿੰਘ ਨੇ ਇੱਕ ਉੱਥੇ ਦੁਬਾਰਾ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਰੋਕ ਦਿੱਤਾ ਗਿਆ ਸੀ। ਅੱਜ ਵੀ ਉਸੇ ਮਸਲੇ ਨੂੰ ਲੈ ਕੇ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀ, ਜਿੱਥੇ ਕਿ ਦੋਵਾਂ ਧਿਰਾਂ ਦੀ ਬਹਿਸ ਹੋ ਗਈ। ਸੰਦੀਪ ਸਿੰਘ ਨੇ ਉੱਥੇ ਪਈ ਇੱਟ ਚੱਕ ਕੇ ਹਰਭਜਨ ਸਿੰਘ ਤੇ ਮਾਰੀ ਆ। ਉਹ ਹਰਭਜਨ ਸਿੰਘ ਦੇ ਛਾਤੀ ਦੇ ਵਿੱਚ ਲੱਗਣ ਕਰਕੇ ਹਰਭਜਨ ਸਿੰਘ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ। ਕਾਰਵਾਈ ਹੁਣ ਬਿਆਨ ਉੱਥੇ ਮੌਕੇ ਤੇ ਜਿਹੜੇ ਚਸ਼ਮਦੀਦ ਗਵਾਹ ਆ, ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਸਟੈਪ ਬਾਈ ਸਟੈਪ ਕਰਾਂਗੇ।